ਉਹਨਾਂ ਨੇ ਕੋਈ ਬੱਚੇ ਨਹੀਂ ਦੇਖੇ, ਕੋਈ ਕੁਛ ਨਹੀਂ ਦੇਖਿਆ।
ਭੈਣ ਜੀ, ਆਪਣਾ ਨਾਮ ਦੱਸ ਕੇ ਪਹਿਲਾਂ ਜੀ।
ਇੱਧਰ ਅੱਗੇ ਆ ਜਾਓ ਜੀ, ਅੱਗੇ ਆ ਜਾਓ ਜੀ।
ਮੇਰਾ ਨਾਮ ਸਿਮਰਨਜੀਤ ਕੌਰ ਆ, ਮੈਂ ਨਿਸ਼ਾਨ ਸਿੰਘ ਦੀ ਭਰਜਾਈ ਲੱਗਦੀ ਆ। ਵੀ ਬਹੁਤ ਦੁਖੀ ਹਿਰਦੇ ਨਾਲ ਅਸੀਂ ਕਹਿੰਦੇ ਵੀ ਵੋਟਾਂ ਪੈਣ ਦਾ ਸ- ਇਹ ਭੁਗਤ ਰਹੇ ਆ।
ਆ- ਆਂਦੇ ਕੀ ਸੀਗੀ ਜੀ, ਕੀ ਜਦੋਂ ਘਰੋਂ ਆਏ ਨੇ?
ਸਰ, ਸਾਡੇ ਬੱਚੇ ਵੀ ਨਹੀਂ ਦੇਖੇ ਗਏ। ਸਵੇਰੇ ਬੱਚੇ ਸਕੂਲ ਲਈ ਅਜੇ ਬਹੁਤ ਅਹ, ਸਾਢੇ ਤਿੰਨ ਤੱਕ ਇੱਥੇ ਪਹੁੰਚ ਚੁੱਕੇ ਸੀ। ਸਾਰਿਆਂ ਨੂੰ ਬਹੁਤ ਟੌਰਚਰ ਕੀਤਾ, ਕਿਸੇ ਨੂੰ ਘਰੇ ਆਣ ਕੇ ਬਹੁਤ ਅਹ, ਦਰਵਾਜ਼ੇ ਖੜਕਾਏ ਗਏ, ਲੇਕਿਨ ਸਾਡੇ ਵੀਰ ਜੀ ਨੂੰ ਉੱਤੇ ਲੋਈ ਤੱਕ ਨਹੀਂ ਲੈਣ ਦਿੱਤੀ, ਖਿੱਚ ਕੇ ਬਾਹੋਂ ਲੈ ਕੇ ਜਾਂਦੇ ਸੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ? ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਕੋਈ ਨਹੀਂ ਹੋਰ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਬਾਲ ਸਾਹਿਬ, ਦੇਖੋ ਕਿਸ ਤਰੀਕੇ ਦੇ ਨਾਲ
ਬਸ ਸਭ ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਹਾਲਾਤਾਂ ਨੂੰ ਜੀ?
ਦੇਖੋ, ਆ ਆ ਗੱਲ ਇਹ ਕੀ ਸ਼ੋ ਹੋ ਰਹੀ ਹੈ ਕਿ ਹੁਣ ਇਹਨਾਂ ਨੂੰ ਗੁੱਸਾ ਕੱਢ ਰਹੇ ਹੈ ਕਿ ਜਿਹੜੀ ਵੋਟਾਂ ਨਾਲ ਜਿੱਤੇ ਆ, ਸਹੀ ਮਾਇਨੇ ਜਿੱਤੇ ਨਹੀਂ ਸੀ। ਉਦੋਂ ਵੀ ਬੂਥ ਕੈਪਚਰਿੰਗ ਕੀਤੀ, ਉਦੋਂ ਸਾਡੇ ਬੂਥਾਂ 'ਚ ਸ਼ਾਮ ਨੂੰ ਤਿੰਨ ਚਾਰ ਵਜੇ ਸਾਰੇ ਕਬਜ਼ਾ ਕਰ ਗਏ ਸੀ। ਹੁਣ ਉਹ ਜਿੰਨੇ ਸਾਡੇ ਵਰਕਰ ਹੈ, ਉਹਨਾਂ ਨੂੰ ਸੋਚਦੇ ਕਿ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਕਰਕੇ ਇਹਨਾਂ ਨੂੰ ਡਰਾਈਏ। ਦੇਖੋ, ਇੱਕ ਵੀ ਕਿਸੇ ਕਾਂਗਰਸ ਵਰਕਰ, ਕਿਸੇ ਬੀਜੇਪੀ ਦਾ ਜਾਂ ਆ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਇਹਨੇ ਦੇ ਕਿਸੇ ਨੂੰ ਨਹੀਂ ਛੇੜ ਰਹੇ, ਕੱਲੇ ਅਕਾਲੀ ਦਲ ਨੂੰ, ਕਿਉਂਕਿ ਡਰ ਅਕਾਲੀ ਦਲ ਤੋਂ ਹੈ। ਸੋ ਮੈਂ ਅਫਸਰ ਸਾਹਿਬਾਂ ਨੂੰ ਮੈਂ ਪਹਿਲੇ ਵੀ ਕਿਹਾ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ, ਤੁਸੀਂ ਬੀਬੀਆਂ ਨੂੰ ਨਹੀਂ ਬਖਸ਼ ਰਹੇ, ਤੁਸੀਂ ਬੱਚਿਆਂ ਨੂੰ ਨਹੀਂ ਬਖਸ਼ ਰਹੇ, ਲੋਕਾਂ ਦੇ ਪਸ਼ੂ ਲਾਈਕ ਖੜੇ ਘਰੇ, ਕੋਈ ਹੈ ਹੀ ਨਹੀਂ ਘਰੇ ਸਾਰਾ। ਐਡਾ ਵੱਡਾ ਧੱਕਾ ਅਕਾਲੀ ਦਲ ਬਰਦਾਸ਼ਤ
ਪਰਿਵਾਰ ਕਹਿ ਰਿਹਾ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਬਸ ਅਕਾਲੀ ਦਲ ਦਾ ਟੱਕਰ ਦੇਣਾ, ਦੂਸਰੇ ਨੰਬਰ ਤੇ ਆਣਾ, ਲੱਗਦਾ ਹਜਮ ਨਹੀਂ ਹੋ
ਉਹ ਇਨਸਾਫ ਕਿਵੇਂ ਪਾਰਟੀ ਦੇਊਗੀ ਜੀ?
ਆ।
ਰਿਹਾ ਇਹਨਾਂ ਨੂੰ।
ਇਨਸਾਫ ਇਹਨਾਂ ਦਾ ShiromaniAkaliDal ਇਹਨਾਂ ਦੇ ਕੇਸ ਵੀ ਲੜੂਗਾ। ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿਹੜੇ ਅਫਸਰ ਇਨਵੋਲਵਡ ਹੈ ਇਸ ਕੰਮ 'ਚ, ਯਾਦ ਕਰ ਲੈਣ ਅੱਜ ਦਾ ਦਿਨ, ਉਹਨਾਂ ਤੇ ਪੂਰੇ ਅ, ਅ, ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਊਗਾ।
ਬਸ ਆ ਫਸਵੀਂ ਟੱਕਰ ਦੇਣਾ, ਦੂਸਰੇ ਨੰਬਰ ਤੇ ਆਣਾ, ਲੱਗਦਾ ਉਹ ਹਜਮ ਨਹੀਂ ਹੋ ਰਿਹਾ ਇਹਨਾਂ ਨੂੰ।
ਬੇਸਿਕ ਫਸਵੀਂ ਟੱਕਰ ਨਹੀਂ, ਸਹੀ ਮਾਇਨੇ ਤਾਂ ਅਕਾਲੀ ਦਲ ਦੀ ਜਿੱਤ ਹੈ। ਤੁਸੀਂ ਦੇਖ ਲਓ, ਐਸਐਸਪੀ ਇਲੈਕਸ਼ਨ ਕਮਿਸ਼ਨ ਨੇ ਕਿਉਂ ਬਦਲ ਕਿਉਂ ਸਸਪੈਂਡ ਕੀਤਾ? ਸਸਪੈਂਡ ਕਰਨਾ ਬੜਾ ਸੀਰੀਅਸ ਮੈਟਰ ਹੈ। ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਨੇ ਕੀ ਕੀਤਾ ਉਦੋਂ, ਜਿੰਨੇ ਸਾਡੇ ਮੋਤਬਰ ਹਰ ਪਿੰਡ ਦੇ ਸਾਡੇ ਇੰਚਾਰਜ ਸੀ ਜਾਂ ਜ- ਪ- ਪ- ਅਹ ਸਾਡੇ ਸਰਪੰਚ ਸੀ, ਸਾਰਿਆਂ ਨੂੰ ਘਰੋਂ ਭਜਾਤਾ ਸੀ। ਅਸੀਂ ਜਿਹੜੀ ਲੜਾਈ ਲੜੀ ਹੈ, ਸਾਡੇ ਮੋਤਬਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ, ਸਾਰਿਆਂ ਨੂੰ ਭਜਾਇਆ ਸੀ ਸਾਰਿਆਂ ਨੂੰ। ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਕਿ ਨੰਬਰ ਦੋ ਵਰਕਰ ਜਿਹੜੇ ਬੱਚੇ ਆ, ਉਹਨਾਂ ਸਾਰਿਆਂ ਨੂੰ ਅੰਦਰ ਦਿਓ।
ਬਸ ਰਿਜ਼ਲਟ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਮਨਿੰਦਰ ਸਿੰਘ ਨੂੰ।
ਦੇਖੋ, ਉਹ ਕਿਉਂਕਿ ਉਹਨਾਂ ਨੇ ਉਹ ਐਸਐਸਪੀ ਨੂੰ ਉਹਨੇ ਕਿਹਾ ਕਿ ਆਹ ਬੰਦੇ ਨੂੰ ਫੜ ਕੇ ਲੈ ਕੇ ਆਓ, ਤੇ ਉਹਨਾਂ ਨੇ ਕਿਹਾ ਮੈਂ ਅਸੀਂ ਮੈਂ ਨਹੀਂ ਕ- ਗਲਤ ਕੰਮ ਕਰਨਾ, ਤੇ ਉਹਨੂੰ ਫੜਤਾ। ਇੱਥੋਂ ਦਾ ਐਸਐਸਪੀ ਵੀ ਕਿਉਂ ਉਹ ਛੁੱਟੀ ਕਿਉਂ ਲੈ ਗਿਆ? ਉਹਨੂੰ ਕਹਿੰਦੇ ਸੀ ਕਿ ਫੜ ਕੇ ਲੈ ਕੇ ਆਓ, ਉਹ ਕਹਿੰਦਾ ਮੈਂ ਨਹੀਂ ਇਹ ਗਲਤ ਕੰਮ ਕਰ ਸਕਦਾ, ਛੁੱਟੀ ਲੈ ਗਏ। ਕੋਈ ਦਲੇਰ ਅਫਸਰ ਵੀ ਹੁੰਦੇ ਆ।
ਕੋਈ ਇਹਨਾਂ ਵਰਗੇ ਜਿਹੜੇ ਹੁਣ ਲੱਗੇ ਆ, ਉਹ ਸੋਚਦੇ ਕਿ ਮੈਂ ਐਸਐਸਪੀ ਰਹਿ ਜਾਊਂਗਾ, ਮੈਂ ਡੀਐਸਪੀ ਰਹਿ ਜਾਊਂਗਾ। ਆਹ ਤਾਂ ਤੁਹਾਡੀ ਨੌਕਰੀ ਕਿਹੜੀ ਇੱਕ ਸਾਲ ਵਾਸਤੇ ਰਹਿ ਗਈ ਹੈ, ਹੁਣ ਤੁਹਾਨੂੰ ਭੁਗਤਣਾ ਪੈਣਾ।
ਬਲ ਸਾਹਿਬ, ਇੱਕ ਇਹ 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 ਹਾਲਾਤ ਪਹਿਲਾਂ ਨਹੀਂ ਸੀ ਦੇਖੇ।
ਵਰਕਰਾਂ ਦੇ ਉਤਸ਼ਾਹ ਤੇ ਕੋਈ ਅਸਰ ਪੈਣਾ ਜੀ?
ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਰਾਜਨੀਤੀ ਕੋਈ ਅਲੱਗ ਮੋੜ ਲੈ ਰਹੀ ਹੈ ਜੀ?
ਮੈਂ ਤਾਂ ਹੈਰਾਨ ਹੈ ਕਿ ਐ ਜੇ ਹਾਲਾਤ, ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ।
ਜੀ, ਬਿਲਕੁਲ ਠੀਕ ਹੈ।
ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲਓ।
ਹੂੰ ਹੂੰ
ਪਹਿਲੇ ਪੰਚਾਇਤੀ ਇਲੈਕਸ਼ਨ ਹੋਏ, ਕਿਸੇ ਨੂੰ ਲੜਨ ਨਹੀਂ ਦਿੱਤਾ, ਕਾਗਜ਼ ਸਾਰੇ ਰੱਦ ਕਰਤੇ। ਹੁਣ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ, ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧੱਜੀਆਂ ਉਡਾਤੀਆਂ।
ਹੂੰ ਹੂੰ
ਮਾਝੇ ਦੇ ਵਰਕਰਾਂ ਦੇ ਜੋਸ਼ ਤੇ ਕੋਈ ਅਸਰ ਪਊਗਾ ਇਸ ਸਭ ਦਾ?
ਲਾਲਜੀਤ ਭੁੱਲਰ ਅੱਜ ਆਪ ਹੀ ਕਹਿੰਦਾ।
ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਵਰਕਰਾਂ ਨੂੰ। ਅਸੀਂ ਉਹਨਾਂ ਦੀ ਲੜਾਈ ਲੜਾਂਗੇ, ਸਾਡੇ ਵਰਕਰ ਕਾਇਮ ਹੈ ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡੀਆਂ ਹੁਣ ਜ਼ਮਾਨਤਾਂ ਜ਼ਬਤ ਹੋਣਗੀਆਂ।
ਬਾਲ ਸਾਹਿਬ, ਇੱਕ ਲਾਲਜੀਤ ਭੁੱਲਰ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ, ਗੈਂਗਸਟਰ ਵਾਦ ਕਹਿੰਦਾ ਖਤਮ ਕਰਨ ਦੇ ਲਈ ਐਸਆਈਟੀ ਬਣਾਓ, ਸੀਐਮ ਸਾਹਿਬ ਨੂੰ ਮੰਗ ਕਰ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ?
ਬਲ
ਮੈਂ ਤੁਹਾਨੂੰ ਸਹੀ ਦੱਸਾਂ, ਇਹਨਾਂ ਨੂੰ ਸਾਰਿਆਂ ਨੂੰ, ਕਾਂਗਰਸ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਧਰਮੀ ਫੌਜੀ ਪਰਿਵਾਰ ਨੂੰ ਐ ਜੇ ਲਾਭ ਲੈ ਰਹੇ ਹੈ। ਸਭ ਤੋਂ ਵੱਡਾ ਗੈਂਗਸਟਰ ਤਾਂ ਭਗਵੰਤ ਮਾਨ ਤਾਂ ਕੇਜਰੀਵਾਲ ਹੈ, ਜਿਹੜਾ ਫਰੌਤੀਆਂ ਲੈ ਰਹੇ ਹੈ ਟੈਲੀਫੋਨ ਕਰਕੇ। ਇਸ ਇਲੈਕਸ਼ਨ ਵਾਸਤੇ ਸਾਰੇ ਬਿਲਡਰਾਂ ਤੋਂ, ਸਾਰੇ ਇੰਡਸਟਰੀ ਤੋਂ ਪੈਸੇ ਖੋਏ ਇਹਨਾਂ ਨੇ। ਉਹ ਹਰ ਬੰਦੇ ਨੇ, ਉਹਨਾਂ ਨੇ ਮੈਨੂੰ ਆਪ ਦੱਸਿਆ, ਸਾਨੂੰ ਟੈਲੀਫੋਨ ਆਇਆ ਕਿ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ। ਸਭ ਤੋਂ ਵੱਡੇ ਤਾਂ ਫਰੌਤੀ ਹੈ ਕੇਜਰੀਵਾਲ ਹੈ, ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ। ਸਭ ਤੋਂ ਪਹਿਲੇ ਇਹ ਤੋਂ ਬਚਾਉਣ ਦੀ ਲੋੜ ਹੈ,
ਬਲ ਸਾਹਿਬ, ਇੱਕ ਇੱਕ ਨਿਸ਼ਾਨਾ ਕੱਲਾ ਅਕਾਲੀ ਦਲ ਹੈ। ਇੱਕ ਥੋੜਾ ਜਿਹਾ ਮੇਰਾ ਪੁਆਇੰਟ ਸਮਝ ਲਿਓ। ਨਾ ਤਾਂ ਕਾਂਗਰਸ, ਜਿਵੇਂ ਤੁਸੀਂ ਜ਼ਿਕਰ ਕੀਤਾ, ਨਾ ਕਾਂਗਰਸ ਦਾ ਕੋਈ ਵਰਕਰ ਫੜਿਆ, ਨਾ
ਕਿਉਂਕਿ ਡਰ ਡਰ ਅਕਾਲੀ ਦਲ ਤੋਂ ਹੈ, ਸਾਰੇ ਰਲੇ ਮਿਲੇ ਹੈ। ਤੁਸੀਂ ਤੁਸੀਂ ਇੱਕ ਗੱਲ ਦੇਖ ਲਓ, ਰਾਜਾ ਵੜਿੰਗ ਇਹਨਾਂ ਦਾ ਪ੍ਰਧਾਨ ਹੈ।
ਬੀਜੇਪੀ ਵੀ ਤੁਹਾਨੂੰ। ਜੀ ਜੀ ਠੀਕ ਹੈ,
ਕਿੰਨੀ ਵਾਰ ਭਗਵੰਤ ਮਾਨ ਨੇ ਕਿਹਾ ਤੇਰੀ ਫਾਈਲਾਂ ਮੇਰੇ ਕੋਲੇ ਪਈਆਂ, ਇੱਕ ਵਾਰ ਫੜਿਆ?
ਬਿਲਕੁਲ ਜੀ।
ਹੁਣ ਐਸਸੀ ਐਕਟ ਦੇ ਇਲੈਕਸ਼ਨ ਦੌਰਾਨ ਹੋਇਆ, ਇੱਕ ਵਾਰ ਫੜਿਆ ਨਹੀਂ, ਕਿਉਂਕਿ ਇਹ ਸਾਰੇ ਇਕੱਠੇ ਹੈ।
ਹੂੰ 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 ਇਕੱਠੇ।